ਇੱਕ ਬਾਪੂ ਟੱਕਰਿਆ ਤੇ ਮੈਂ ਉਹਨੂੰ ਪੁੱਛਿਆ ਕਿ ਬਾਪੂ, ਮੈਂ ਕੰਮ ਵੀ ਰੋਜ਼ ਹੀ ਜਾਂਦਾ, ਮਿਹਨਤ ਵੀ ਰੋਜ਼ ਹੀ ਕਰਦਾ, ਪਰ ਫੇਰ ਵੀ ਮੈਨੂੰ ਖੁਸ਼ੀ ਕਾਹਤੋਂ ਨਹੀਂ ਨਸੀਬ ਹੁੰਦੀ, ਕਾਹਤੋਂ ਨਹੀਂ ਮੈਂ ਸੁਖੀ ਰਹਿ ਪਾਉਂਦਾ ਪਿਆ? ਤੇ ਬਾਪੂ ਨੇ ਬੜੀ ਵਧੀਆ 10 ਗੱਲਾਂ ਕਹੀਆਂ। ਜੇ ਤੁਹਾਨੂੰ ਵੀ ਵਧੀਆ ਲੱਗੀਆਂ ਤੇ ਅਗਲੇ ਬੰਦੇ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਲਾਈਫ 'ਚ ਇਹਨੂੰ ਯੂਜ਼ ਕਰਿਓ ਤੇ ਦੇਖਿਓ ਜੇ ਇਹਦੇ ਨਾਲ ਫਰਕ ਪਿਆ। ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਜ਼ਰੂਰ ਆਉਣਾ ਤੇ ਮੈਸੇਜ ਜ਼ਰੂਰ ਕਰਨ ਆਉਣਾ ਤੇ ਸ਼ੇਅਰ ਕਰਨਾ ਅਗਲੇ ਬੰਦਿਆਂ ਨੂੰ ਜੋ ਕਿ ਸੁੱਖ ਲੈਣਾ ਚਾਹੁੰਦੇ ਨੇ ਇਸ ਦੁਨੀਆ 'ਚ। ਸੋ ਸੁੱਖ ਲੈਣ ਦੇ ਤਰੀਕੇ ਨੇ। ਪਹਿਲਾ ਨੰਬਰ ਬਾਪੂ ਜੀ ਨੇ ਦੱਸਿਆ ਸੀ ਕਿ ਇੱਜ਼ਤ ਕਰੋ ਤੇ ਇੱਜ਼ਤ ਪਾਓਗੇ, ਪਹਿਲੀ ਗੱਲ, ਠੀਕ ਹੈ ਜੀ। ਦੂਜੀ ਗੱਲ ਉਹਨਾਂ ਨੇ ਕਹੀ ਸੀ ਕਿ ਜੇ ਕਿਸੇ ਨਾਲ ਗੱਲ ਕਰਨੀ ਹੈ ਤੇ ਪਹਿਲਾਂ ਸੋਚੋ ਤੇ ਫਿਰ ਉਹਦੀ ਗੱਲ ਦਾ ਜਵਾਬ ਦਿਓ ਜਾਂ ਬੋਲੋ ਤੁਸੀਂ। ਤੇ ਤੀਜੀ ਗੱਲ ਉਹਨਾਂ ਨੇ ਦੱਸੀ ਸੀ, ਕਹਿੰਦੇ ਸੀ ਕਿ ਜੇ ਤੁਸੀਂ ਆਪਣੀ ਗਲਤੀ ਮੰਨਦੇ ਹੋ, ਭਾਵੇਂ ਤੁਹਾਡੀ ਗਲਤੀ ਹੋਵੇ ਵੀ ਨਾ, ਤੇ ਉਹ ਮੰਨਦੇ ਹੋ, ਤੇ ਤੁਹਾਡੇ ਵਰਗਾ ਬੰਦਾ ਵੱਡਾ ਜ਼ਿੰਦਗੀ 'ਚ ਜਾਂ ਇਸ ਜਹਾਨ 'ਚ ਹੈ ਹੀ ਨਹੀਂ, ਕਿਉਂਕਿ ਬੰਦਾ ਗਲਤੀ ਉਹੀ ਮੰਨਦਾ ਏ ਜਿਹਨੂੰ ਪਤਾ ਏ ਇਹਦੇ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਂ ਇਹ ਗੱਲ ਨੂੰ ਫਿਨਿਸ਼ ਕਰਕੇ ਅੱਗੇ ਹੋਰ ਕੰਮ ਕਰਾਂ। ਠੀਕ ਹੈ ਜੀ। ਚੌਥੀ ਗੱਲ ਏ, ਸਲਾਹ ਸਭ ਦੀ ਲੈਣੀ ਚਾਹੀਦੀ ਹੈ। ਠੀਕ ਹੈ ਜੀ, ਸਲਾਹ ਸਭ ਦੀ ਲੈਣੀ ਚਾਹੀਦੀ ਹੈ ਤੇ ਫੈਸਲਾ ਆਪ ਕਰਨਾ ਚਾਹੀਦਾ। ਕਿਉਂ ਕਰਨਾ ਚਾਹੀਦਾ? ਕਿਉਂਕਿ ਸਲਾਹ ਲੈ ਕੇ ਤੁਹਾਨੂੰ ਇਹ ਪਤਾ ਲੱਗ ਜਾਂਦਾ ਦੁਨੀਆ ਕੀ ਸੋਚਦੀ ਪਈ ਜੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਠੀਕ ਹੈ, ਤੁਹਾਨੂੰ ਆਪ ਨੂੰ ਪਤਾ ਉਹ ਚੀਜ਼ ਦਾ ਹੋਏਗਾ ਤੇ ਉਹਨਾਂ 'ਚ ਜੋ ਵੀ ਤੁਹਾਨੂੰ ਐਂਡ 'ਤੇ ਮਿਕਸ ਅਪ ਕਰਕੇ ਚੀਜ਼ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਗੱਲਾਂ ਸਹੀ ਏ ਤੇ ਉੱਦਾਂ ਕਰ ਲਓ, ਨਹੀਂ ਤਾਂ ਫੈਸਲੇ ਆਪ ਕਰਨਾ ਜ਼ਰੂਰ ਸਿੱਖੋ। ਠੀਕ ਹੈ ਜੀ। ਪੰਜਵੀਂ ਗੱਲ ਹੈ ਕਿ ਆਪਣਾ ਕੰਮ ਸਦਾ ਮਿਹਨਤ ਨਾਲ ਕਰੋ। ਠੀਕ ਹੈ, ਮੈਂ ਹੁਣ ਗੱਡੀ 'ਚ ਬੈਠਾ ਤੇ ਮੈਨੂੰ ਦੇਖਣਾ ਪੈਂਦਾ ਆਸੇ ਪਾਸੇ, ਪਰ ਆਪਣੀ ਗੱਲ ਹਮੇਸ਼ਾ, ਮਤਲਬ ਆਪਣਾ ਕੰਮ ਹਮੇਸ਼ਾ ਮਿਹਨਤ ਨਾਲ ਕਰੋ। ਉਹਦੇ ਨਾਲ ਕੀ ਹੁੰਦਾ ਹੈ, ਤੁਹਾਨੂੰ ਆਪੇ ਹੀ ਤੁਹਾਡੀ ਜਿਹੜੀ ਮਿਹਨਤ ਦਾ ਫਲ ਹੈ ਉਹ ਮਿਲਣਾ ਸਟਾਰਟ ਹੋ ਜਾਏਗਾ।
ਤੇ ਜਿਹੜੀ ਅਗਲੀ ਗੱਲ ਕਹੀ ਬਾਪੂ ਨੇ, ਉਹ ਤਾਂ ਬਹੁਤ ਵੱਡੀ ਕਹਿ ਤੀ ਕਿ ਆਪਾਂ ਮਿਡਲ ਕਲਾਸ ਲੋਕ, ਠੀਕ ਹੈ ਜੀ, ਸਾਡੇ ਕੋਲ ਚਾਰ ਪੈਸੇ ਆ ਜਾਣ, ਉਹ ਚੀਜ਼ ਸਾਨੂੰ ਚਾਹੀਦੀ ਵੀ ਨਹੀਂ ਹੁੰਦੀ, ਆਪਾਂ ਫੇਰ ਵੀ ਖਰੀਦ ਲੈਂਦੇ ਹਾਂ। ਤੇ ਉਹਦੇ ਨਾਲ ਕੀ ਹੁੰਦਾ ਹੈ? ਸਾਡਾ ਨੁਕਸਾਨ ਹੁੰਦਾ ਹੈ। ਚੀਜ਼ ਫੇਰ ਵੀ ਇੱਕ ਦਿਨ ਆਪਾਂ ਯੂਜ਼ ਕਰਕੇ ਤੇ ਉਹਨੂੰ ਸਾਈਡ 'ਤੇ ਪਈ ਰਹਿਣ ਦਿੰਦੇ ਆ ਜਾਂ ਉਹ ਕਿਤੇ ਮਤਲਬ ਵੇਸਟ ਆਫ ਮਨੀ ਹੋ ਜਾਂਦੀ। ਤੇ ਜੇ ਉਹੀ ਪੈਸਾ ਤੁਸੀਂ ਚੰਗੇ ਕੰਮ 'ਤੇ ਲਾਓਗੇ ਤੇ ਉਹ ਪੈਸਾ ਤੁਹਾਡੇ ਵਾਸਤੇ ਕੰਮ ਕਰੇਗਾ। ਕੰਮ ਕਿੱਦਾਂ ਕਰੇਗਾ ਕਿ ਹਾਂ, ਕਿਉਂਕਿ ਉਹ ਕੰਮ ਕਰਨ ਤੋਂ ਮੰਨ ਲਾ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਕਿ ਹਾਂ, ਜੇ ਮੰਨ ਲਓ ਤੁਸੀਂ 2 ਪੌਂਡ ਜਾਂ 2 ਰੁਪਈਏ ਕਿਤੇ ਵੀ ਤੁਸੀਂ ਲਾਏ ਨੇ ਚੰਗੀ ਜਗ੍ਹਾ 'ਤੇ, ਚੰਗੀ ਚੀਜ਼ ਵਾਸਤੇ, ਤੇ ਮੈਂ ਕਹਿੰਦਾ ਤੁਹਾਡੇ ਕੋਲ ਕੋਈ ਵੀ ਚੀਜ਼ ਦੂਰ ਨਹੀਂ ਰਹਿ ਸਕਦੀ ਜੋ ਤੁਹਾਡੀ ਡਰੀਮ ਨੇ। ਠੀਕ ਹੈ ਜੀ। ਤੇ ਅਗਲੀ ਗੱਲ ਜੀ, ਕਹਿੰਦੇ ਬਿਨਾਂ ਕਰਨਾ ਦੂਜੇ ਦੇ ਝਗੜੇ 'ਚ ਇੰਟਰ ਹੋਣਾ। ਬਿਨਾਂ ਕਰਨ ਤੋਂ ਮੰਨ ਲਓ ਕਿ ਹਾਂ, ਤੁਸੀਂ ਕੁਝ ਕੀਤਾ ਵੀ ਨਹੀਂ ਹੈਗਾ ਜਾਂ ਨਾ ਉਹ ਤੁਹਾਨੂੰ ਜਾਣਦਾ ਏ ਨਾ ਕੁਛ, ਤੁਸੀਂ ਫੇਰ ਵੀ ਅਗਲੇ ਬੰਦੇ ਨੂੰ ਸਲਾਹਾਂ ਦਿੰਦੇ ਪਏ, ਝਗੜੇ 'ਚ ਉਹਦੇ ਜਾਂਦੇ ਪਏ, ਉਹਦਾ ਕੀ ਮਤਲਬ? ਤੁਸੀਂ ਆਪ ਉੱਥੇ ਫਸ ਜਾਓਗੇ ਚੀਜ਼ ਵਾਸਤੇ। ਕਈ ਬੰਦੇ ਫਸੇ ਵੀ ਹੋਣੇ ਮੇਰੇ ਭਰਾ, ਜਿਹੜੇ ਕਿਸੇ ਦੀ ਮਦਦ ਕਰਦੇ ਜਾਂ ਕਿਸੇ ਨੂੰ ਪੈਸਾ ਦਿੰਦੇ ਉਧਾਰਾ ਜਾਂ ਕਿਸੇ ਨੂੰ ਕੰਮ ਸਿਖਾਉਂਦੇ। ਇੱਥੇ ਤਾਂ ਇੰਗਲੈਂਡ 'ਚ ਮੈਂ ਬਹੁਤ ਦੇਖਿਆ ਹੈ, ਠੀਕ ਹੈ ਜੀ। ਸੋ ਕਿਸੇ ਦੀ ਝਗੜੇ 'ਚ, ਕਿਸੇ ਦੀ ਮਦਦ ਕਰਨ 'ਚ ਕੋਈ ਨਾ ਜਾਵੇ, ਕਿਉਂਕਿ ਉਹਦਾ ਰੱਬ ਬੈਠਾ ਹੈ ਆਪੇ, ਜਿਹਨੇ ਭੇਜਿਆ ਤੇ ਉਹਦੀ ਮਦਦ ਕਰ ਸਕਦਾ ਹੈ, ਹੈ ਨਾ। ਤੇ ਹਰ ਇੱਕ ਬੰਦੇ ਨੂੰ ਸ਼ਾਂਤ ਰਹਿਣਾ ਚਾਹੀਦਾ ਹੈ, ਆਪਣੀ ਇੰਜੋਏ ਕਰੋ ਦੁਨੀਆ, ਮਤਲਬ ਦੁਨੀਆ ਨੂੰ ਲਾਈਫ ਆਪਣੀ ਇੰਜੋਏ ਕਰਨੀ ਚਾਹੀਦੀ ਕਿ ਕਿੱਦਾਂ ਦੀ ਉਹਦੇ ਦੀ ਲਾਈਫ ਹੈ, ਉਹਨੂੰ ਸੁਧਾਰਨਾ ਕਿੱਦਾਂ ਹੈ। ਇਹ ਤੁਸੀਂ ਸਵੇਰੇ ਉੱਠ ਕੇ ਰੱਬ ਦਾ ਨਾਮ ਲਿਆ ਕਰੋ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਥੋੜ੍ਹੇ ਟਾਈਮ ਤੱਕ। ਜਿਹੜੀਆਂ ਮੈਂ ਗੱਲਾਂ ਕਹੀਆਂ, ਇਹ ਤੁਸੀਂ ਆਪਣੇ 'ਤੇ ਕਰਕੇ ਦੇਖੋ। ਜੇ ਤੁਹਾਨੂੰ ਵਧੀਆ ਲੱਗਾ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਪੋਰਟ ਕਰਿਓ ਭਰਾ ਨੂੰ। ਇੱਦਾਂ ਦੀਆਂ ਮੈਂ ਤੁਹਾਡੇ ਵਾਸਤੇ ਵੀਡੀਓ ਜ਼ਰੂਰ ਨੈਕਸਟ ਟਾਈਮ ਲੈ ਕੇ ਆਵਾਂਗਾ ਹੋਰ, ਜੋ ਕਿ ਲਾਈਫ ਤੁਹਾਡੀ ਸੌਖੀ ਕਰ ਸਕੇ। ਠੀਕ ਹੈ ਜੀ, thank you so much ਜੀ, ਸਾਰਿਆਂ ਨੂੰ ਦਿਲੋਂ ਪਿਆਰ।